ਚੱਲ ਫੜ ਲਓ ਜੀ ਅੱਗੇ। ਬੋਲੇ ਸੋ ਨਿਹਾਲ।
लो, लो, चलो, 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 आराम से चलो।
ਲਓ ਜੀ।
लो, लो, ਫੜੋ। ਚੱਲ ਤੂੰ ਆ ਲੱਗ ਰਿਹਾ।
ਹੋ ਗਏ, ਹੋ ਗਏ। ਸਰ, ਕੀ ਕਹੋਗੇ ਅੱਜ ਦਾ ਦਿਹਾੜਾ ਜਿਹੜਾ ਅੱਜ ਗੁਰ ਪਾਠ ਸਾਹਿਬ?
ਅੱਜ ਦੇਖੋ, ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਸੋ ਇਸ ਕਰਕੇ ਅਸੀਂ ਜਿਹੜਾ ਸਮੂਹ ਸਟਾਫ ਨੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਅਸੀਂ ਕਰਾਇਆ ਦਫ਼ਤਰ 'ਚ, ਤੇ ਸਾਰੇ ਜਿਹੜੇ ਸਟਾਫ ਹੈ ਪਲੱਸ ਹੋਰ ਵੀ ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਤੇ ਹੋਰ ਆਮ ਪਬਲਿਕ ਹੈ, ਤੇ ਆਪਣੇ ਆਪਣੇ ਵਧੀਆ ਤਰੀਕੇ ਨਾਲ ਰਹਿਣ ਔਰ ਸ਼ਹਿਰ ਅੱਛੀ ਤਰੱਕੀ ਕਰੇ ਔਰ ਸ਼ਹਿਰ 'ਚ ਸਾਰਾ ਜਿਹੜਾ ਸਿਵਿਕ ਅਮੈਨਿਟੀਜ਼ ਹੈ ਉਹ ਸਾਰੀ ਵਧੀਆ ਅਸੀਂ ਦੇ ਪਾਈਏ। ਸਾਰੇ ਸਟਾਫ ਜਿਹੜਾ ਜੋ ਵੀ ਪਬਲਿਕ ਸਾਡੇ ਦਫ਼ਤਰ ਆਂਦੀ ਹੈ, ਉਹਨੂੰ ਅੱਛੇ ਢੰਗ ਨਾਲ ਅਸੀਂ ਡੀਲ ਕਰੀਏ ਤੇ ਉਹਨਾਂ ਦਾ ਕੰਮ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹ ਸਕੀਏ। ਇਸੇ ਨਾਲ ਹੀ ਮੈਂ ਅਰਦਾਸ ਕਰਦਾ ਕਿ ਸਾਰਿਆਂ ਲਈ ਜਿਹੜਾ ਨਵਾਂ ਸਾਲ ਹੈ, ਬਹੁਤ ਖੁਸ਼ੀਆਂ ਭਰਿਆ ਹੋਵੇ, ਸਿਹਤ ਯਾਫਤਾ ਹੋਵੇ ਜ਼ੀਰਕਪੁਰ ਨਿਵਾਸੀਆਂ ਲਈ ਅਤੇ ਪੰਜਾਬ ਵਾਸੀਆਂ ਲਈ। ਧੰਨਵਾਦ। ਤੋ ਇਸ ਦੇ ਨਾਲ ਜਿੱਥੇ ਤਾਂ ਸਾਫ਼ ਸਫਾਈ ਦੀ ਸਾਡੀ ਜ਼ਿੰਮੇਵਾਰੀ ਹੈ, ਹੋਰ ਸ਼ਹਿਰ 'ਚ ਜਿਹੜੀਆਂ ਸਿਵਿਕ ਸਹੂਲਤਾਂ ਦੇਣ ਦੀ ਵੀ ਸਾਡੀ ਜ਼ਿੰਮੇਵਾਰੀ ਹੈ। ਤੇ ਆਮ ਪਬਲਿਕ ਨੂੰ ਮੈਂ ਅਪੀਲ ਕਰਦਾ ਹਾਂ ਵੀ ਜਿਹੜਾ ਟੈਕਸ ਹੈ ਸਾਡਾ, ਪ੍ਰਾਪਰਟੀ ਟੈਕਸ ਜਾਂ ਹੋਰ ਹੈ, ਵੀ ਉਹ ਜਿਵੇਂ ਹੁਣ ਮਾਲੀ ਸਾਲ ਖਤਮ ਹੋਣ ਜਾ ਰਿਹਾ ਹੈ, ਤੇ ਜਿਨ੍ਹਾਂ ਜਿਨ੍ਹਾਂ ਦਾ ਰਹਿੰਦਾ ਹੈ ਤਾਂ ਉਹ ਆਪਣਾ ਸਮੇਂ ਸਿਰ ਭਰਵਾ ਦੇਣ, ਜਿੰਨਾ ਟੈਕਸ 'ਚ ਵੀ ਰਿਬੇਟ ਮਿਲੇਗੀ ਔਰ ਕੋਈ ਜੁਰਮਾਨਾ ਨਹੀਂ ਲੱਗੇਗਾ। ਧੰਨਵਾਦ।